ਸਰਹੰਦ ਨਹਿਰ ਦੇ ਕਿਨਾਰੇ ਤੇ ਖੜੇ ਹਾਂ। ਪਹਿਲਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਤਸਵੀਰ ਦੇ ਵਿੱਚ ਕਿ ਹੜ੍ਹਾਂ ਦੇ ਕਾਰਨ ਪਿਛਲੇ ਸਮੇਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀਗਾ। ਰੋਪੜ ਹਰ ਪਾਸੇ ਤੋਂ ਡੁੱਬਿਆ ਹੋਇਆ ਨਜ਼ਰ ਆ ਰਿਹਾ ਸੀਗਾ। ਪਹਿਲਾਂ ਤਸਵੀਰ ਦਿਖਾਉਂਦੇ ਆਪਾਂ ਵੀ ਕੀ ਹਾਲਾਤ ਨੇ ਇਸ ਵੇਲੇ ਦੇ। ਇੱਧਰ ਬਾਰਿਸ਼ ਨਹੀਂ ਹਟਦੀ ਤਾਂ ਇਹ ਸਾਰੀ ਸੜਕ ਟੁੱਟ ਜਾਣੀ ਸੀਗੀ ਅਤੇ ਇਹ ਜਿਹੜੇ ਘਰ ਹੈ, ਇਹ ਦੁਕਾਨਾਂ ਹੈ, ਸਾਰੀਆਂ ਥੱਲੇ ਬਹਿ ਗਈਆਂ ਸੀਗੀਆਂ। ਭਗਵੰਤ ਸਿੰਘ ਮਾਨ ਵੱਲੋਂ ਉਸ ਵੇਲੇ ਕਾਫੀ ਫੰਡ ਜਾਰੀ ਕੀਤੇ ਸੀ ਕਿ ਜੋ ਨੁਕਸਾਨ ਹੋਇਆ ਉਸ ਦੀ ਭਰਪਾਈ ਕੀਤੀ ਜਾਵੇਗੀ। ਪਰ ਹੁਣੇ ਹੁਣੇ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਹੋ ਕੇ ਹਟੀਆਂ ਨੇ, ਜਿਹਦੇ ਵਿੱਚ ਸਾਡੇ ਸੀਐਮ ਸਾਹਿਬ ਵੱਲੋਂ ਕਾਫੀ ਜਗ੍ਹਾ ਤੇ ਜਾ ਕੇ ਜਿਹੜੇ ਰੋਡ ਸ਼ੋਅ ਕੀਤੇ ਸੀਗੇ ਕਿ ਆਪਾਂ 13 ਦੀਆਂ 13 ਸੀਟਾਂ ਜਿੱਤਾਂਗੇ। ਪਰ ਅਸੀਂ ਅੱਜ ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ 13 ਦੀਆਂ 13 ਦੇ ਵਿੱਚੋਂ ਤਿੰਨ ਸੀਟਾਂ ਕਿਉਂ ਆਈਆਂ, ਕਿਉਂਕਿ ਲੋਕ ਕਹਿੰਦੇ ਆ ਵੀ ਵਿਕਾਸ ਹੋਇਆ ਹੀ ਨਹੀਂ ਹੈਗਾ। ਕਿਉਂਕਿ ਜਿਵੇਂ ਜਦੋਂ ਹੜ੍ਹ ਆਏ ਸੀਗੇ, ਆਹ ਦਿਖਾਓ ਜਰਾ ਇੱਧਰ ਤਸਵੀਰ ਦੇ ਵਿੱਚ ਵੀ ਉਸ ਤੋਂ ਆਰਜੀ ਪ੍ਰਬੰਧ ਕੀਤੇ ਗਏ ਸੀਗੇ, ਬੋਰੀਆਂ ਲਗਾ ਕੇ ਜਿਹੜੇ ਪ੍ਰਬੰਧ ਕੀਤੇ ਗਏ ਸੀਗੇ, ਪਰ ਲੇਕਿਨ ਉਹ ਬੋਰੀਆਂ ਹਾਲੇ ਤੱਕ ਗਲ ਚੁੱਕੀਆਂ, ਲੇਕਿਨ ਅੱਗੇ ਜਿਹੜਾ ਕੋਈ ਵੀ ਜਿਹੜੀ ਦੀਵਾਰ ਹੈ ਉਹ ਬਣਾਈ ਨਹੀਂ ਹੈ। ਆ ਤੁਸੀਂ ਤਸਵੀਰ ਦੇ ਵਿੱਚ ਦੇਖੋ ਜਰਾ, ਬੋਰੀਆਂ ਜਿਹੜੀਆਂ ਬਿਲਕੁਲ ਗਲ ਚੁੱਕੀਆਂ ਹੈ ਤੇ ਪਰ ਲੇਕਿਨ ਜਿਹੜਾ ਕੰਮ ਜਿਹੜਾ ਪੂਰਾ ਨਹੀਂ ਕੀਤਾ ਹੈਗਾ। ਆ ਸੜਕ ਦਾ ਇੱਧਰ ਮੈਂ ਦਿਖਾਵਾਂਗਾ ਤਸਵੀਰ ਦੇ ਵਿੱਚ, ਸੜਕ ਸਾਰੀ ਗਿਰੀ ਹੋਈ ਹੈ ਜਿਵੇਂ ਦੇ ਤਿਉਂ ਹੀ। ਜਿਹੜੀਆਂ ਸਾਈਡਾਂ ਤੇ ਜਿਹੜੇ ਬੜੇ ਬਨੇਰੇ ਜਿਹੜੇ ਸੜਕ ਦੇ ਕਿਨਾਰੇ ਤੇ ਰੋਕਾਂ ਲੱਗੀਆਂ ਹੁੰਦੀਆਂ ਨੇ, ਉਹ ਗਿਰੀਆਂ ਹੋਈਆਂ ਹੈ। ਤੇ ਪਰ ਲੇਕਿਨ ਲੋਕਾਂ ਦਾ ਗੁੱਸਾ ਜਿਹੜਾ ਕਾਫੀ ਦੇਖਣ ਨੂੰ ਮਿਲਿਆ ਹੈ, ਜਿਨ੍ਹਾਂ ਨੇ ਜਿਹੜਾ ਕਿ ਵੋਟਾਂ ਦੇ ਵਿੱਚ ਮਿਲਿਆ ਹੈ। ਭਾਈ ਸਾਹਿਬ ਬੈਠੇ ਆ, ਇੱਧਰ ਬੈਠੇ ਆ, ਹੋਰ ਗੱਲਬਾਤ ਕਰਦੇ ਆ। ਆਓ ਜਰਾ ਅੱਗੇ ਗੱਲਬਾਤ ਵੀ ਕਰਾਂਗੇ, ਕਿਆ ਚੱਕਰ ਹੈ ਵੀ ਇਹ ਡਿਵੈਲਪਮੈਂਟ ਕਿਉਂ ਨਹੀਂ ਹੋ ਰਹੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 3 ਸਾਲ ਹੋ ਚੁੱਲੇ ਹੈ, ਪਰ ਕਿਸੇ ਵੀ ਤਰ੍ਹਾਂ ਦੀ ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ। ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ।
ਹਾਂਜੀ।
ਸਾਡੇ ਮੁੱਖ ਮੰਤਰੀ ਸਾਹਿਬ ਹਰ ਜਗ੍ਹਾ ਰੈਲੀ ਦੇ ਵਿੱਚ ਕਹਿੰਦੇ ਸੀਗੇ ਵੀ 13 ਦੀ 13 ਲਾਵਾਂਗੇ, ਪਰ 13 ਚੋਂ ਤਿੰਨ ਕਿਉਂ ਆਈਆਂ? ਤੁਹਾਨੂੰ ਲੱਗਦਾ ਵੀ ਕੋਈ ਹੈ ਕਾਰਨ?
ਦੇਖੋ ਜੀ, ਸਾਨੂੰ ਤਾਂ, ਅਸੀਂ ਸੀਨੀਅਰ ਸਿਟੀਜ਼ਨ ਹੈਗੇ ਆ ਰੋਪੜ ਦੇ, ਸਾਨੂੰ ਤਾਂ ਇਹ ਲੱਗਦਾ ਵੀ ਰੋਪੜ 'ਚ ਡਿਵੈਲਪਮੈਂਟ ਕੋਈ ਹੈ ਨਹੀਂ। ਆ ਨਹਿਰ ਪਿਛਲੀ ਬਰਸਾਤ ਵਿੱਚ ਟੁੱਟ ਗਈ, ਕਿਤੇ ਤੇ ਮੁੜ ਕੇ ਰਿਪੇਅਰ ਨਹੀਂ ਹੋਈ ਹੈਗੀ। ਜਿਹੜੀਆਂ ਲੋਕਲ ਸੜਕਾਂ ਸਾਡੀਆਂ, ਸੈਣੀ ਭਵਨ ਰੋਡ ਆ, ਸੇਠਾਂ ਦਾ ਮੁਹੱਲਾ ਰੋਡ ਆ, ਉਹ ਟੁੱਟੀਆਂ ਪਈਆਂ। ਉੱਥੇ ਪੈਦਲ ਤੁਰਨਾ ਵੀ ਔਖਾ ਹੈ, ਮੋਟਰਸਾਈਕਲ ਤੇ ਤਾਂ ਬਹੁਤ ਬੁਰਾ। ਜਿਸ ਬੰਦੇ ਨੂੰ ਕੋਈ ਪ੍ਰੋਬਲਮ ਆ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਆ, ਉਹ ਨਾ ਸਾਈਕਲ ਤੇ ਜਾ ਸਕਦਾ, ਨਾ ਸਕੂਟਰ ਤੇ ਤੁਰ ਸਕਦਾ।
ਅੱਛਾ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਦੋਂ ਬਣੀ ਸੀਗੀ, ਉਸ ਵੇਲੇ ਕਹਿੰਦੇ ਸੀ ਵੀ ਯਾਰ ਆਮ ਆਦਮੀ ਵਾਂਗੂ ਆਪਾਂ ਰਹਾਂਗੇ। ਤੁਹਾਨੂੰ ਲੱਗਦਾ ਕਿ ਆਮ ਵਾਂਗੂ ਹੈ ਕੋਈ?
ਕੋਈ ਆਮ ਵਾਲੀ ਕੋਈ ਗੱਲ ਹੈ ਨਹੀਂ ਇਹ।
ਮੰਤਰੀ ਜਾਂ ਮੁੱਖ ਮੰਤਰੀ?
ਨਾ ਨਾ, ਕੋਈ ਗੱਲ ਨਹੀਂ। ਪਾਣੀ ਬਹੁਤ ਗੰਦਾ ਆਉਂਦਾ ਜਿਹੜਾ।
ਪੀਣ ਵਾਲਾ ਪਾਣੀ ਉਹ ਵੀ ਗੰਦਾ ਆਉਂਦਾ।
ਅੱਛਾ।
ਕੋਈ ਸੁਧਾਰ ਨਹੀਂ ਹੈ ਹੋਇਆ, ਖਾਸ ਕਰਕੇ ਸਾਨੂੰ ਪਤਾ ਨਹੀਂ।
ਲੋਕਾਂ ਨੇ ਸੋਚਿਆ ਸੀ ਕਿ ਵੀ ਦੋਨੇ ਪਾਰਟੀਆਂ ਸ਼ਾਇਦ ਇਹਨਾਂ ਨਾਲੋਂ ਵਧੀਆ, ਦੋਨਾਂ ਪਾਰਟੀਆਂ ਨਾਲੋਂ ਵਧੀਆ ਕੰਮ ਕਰਨਗੀਆਂ, ਪਰ ਕਿਵੇਂ
ਸਾਨੂੰ ਵੀ ਬਹੁਤ ਉਮੀਦ ਸੀ, ਅਸੀਂ ਵੀ ਇਹਨਾਂ ਨੂੰ ਪਾਈਆਂ ਵੋਟਾਂ।
ਅੱਛਾ।
ਅਸੀਂ ਐਵੇਂ ਕਹੀਏ, ਅਸੀਂ ਆਪ ਨੇ ਪਾਈਆਂ ਵੀ ਚਲੋ ਸਾਨੂੰ ਉਮੀਦ ਸੀ ਕੁਛ ਨਾ ਕੁਛ ਬਣੂਗਾ, ਪਰ ਕੁਛ ਨਹੀਂ ਬਣਿਆ।
ਹਾਂ।
ਐ ਜੀ ਨਹੀਂ ਪਾਈਆਂ ਇਹਨਾਂ ਨੂੰ।
ਅੱਛਾ, ਹਾਂਜੀ।
ਤਾਂ ਇਹੀ ਗੁਰੂ, ਉਹੀ ਗੁਰੂ ਜੀ।
ਨਹੀਂ, ਨਹੀਂ, ਇਸ ਵਾਰੀ ਵੋਟਾਂ ਪਾਈਆਂ ਕਿ ਨਹੀਂ ਪਾਈਆਂ?
ਕੋਈ ਨਹੀਂ ਹਾਂ ਜੀ, ਹਾਂ ਨਹੀਂ, ਹਾਂ ਨਾ, ਨਹੀਂ ਪਾਈਆਂ।
ਇਸ ਵਾਰੀ ਨਹੀਂ ਪਾਈਆਂ? ਆ ਗੁੱਸਾ ਕੱਢਿਆ ਆਪਣਾ।
ਹਾਂ, ਗੁੱਸਾ ਕੱਢਿਆ ਜੀ। ਇੱਥੇ ਕੋਈ ਵੀ ਐਕਸੀਡੈਂਟ ਹੋ ਸਕਦਾ ਕਿ।
ਹਾਂ,
ਤੁਸੀਂ ਦੇਖਿਆ ਹੀ ਆ
ਹਾਂ,
ਰਾਤ ਬਰਾਤੇ ਜਦੋਂ ਵੀ ਕੋਈ ਗੱਡੀ ਕਾਰ ਕੋਈ ਆਵੇ, ਬਿਨਾਂ ਲਾਈਟਾਂ ਤੋਂ ਆ ਜਾਵੇ ਤਾਂ ਸਿੱਧੀ ਸਰਹੰਦ ਨਹਿਰ ਜਾਊਗੀ।
ਹਾਂ, ਵਿੱਚ ਗਿਰ ਸਕਦੀ ਜੀ। ਹਾਂਜੀ, ਪਾਣੀ ਬਹੁਤ ਗੰਦਾ ਆ ਰਿਹਾ ਜੀ, ਪੀਣ ਵਾਲਾ ਪਾਣੀ ਬਹੁਤ ਗੰਦਾ ਆ ਰਿਹਾ।
ਹਾਂ, ਤੇ ਸਾਡੇ ਮੁੱਖ ਮੰਤਰੀ ਸਾਹਿਬ ਜਦੋਂ ਜਿਹੜੇ ਸਾਡੇ ਇਸ ਖਬਰ ਨੂੰ ਦੇਖ ਵੀ ਰਹੇ ਹੁੰਦੇ ਆ, ਕਈ ਵਾਰੀ ਆਪਾਂ ਸਾਰੀ ਚੀਜ਼ਾਂ ਚੈੱਕ ਵੀ ਕਰਦੇ ਆ ਉਹ, ਤੇ ਕਿਆ ਲੱਗਦਾ ਤੁਹਾਨੂੰ ਵੀ ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਭਾਈ ਆਹ ਸੁਧਾਰ ਕਰ?
ਹਾਂਜੀ, ਅੱਛਾ, ਕਹਿੰਦੇ ਸੁਧਾਰ ਹੋਣਾ ਚਾਹੀਦਾ, ਥੋੜਾ ਵੋਟਾਂ ਬਾਅਦ ਜਿਤਾਇਆ, 92 ਸੀਟਾਂ ਦਿੱਤੀਆਂ ਵੀ ਸੁਧਾਰ ਹੋਣਾ ਚਾਹੀਦਾ, ਸੁਧਾਰ ਹੋਇਆ ਨਹੀਂ।
ਪਰ ਜੇ ਲੇਕਿਨ 92 ਸੀਟਾਂ ਉਸ ਵੇਲੇ ਦਿੱਤੀਆਂ, ਹੁਣ ਹਾਲੇ 3 ਸਾਲ ਹੋਏ ਆ, ਹੁਣ ਤੁਸੀਂ ਤਿੰਨੇ ਦਿੱਤੀਆਂ।
ਉਹ ਤਾਂ ਹੁਣ ਲੋਕਾਂ ਦੇ ਹੱਥ ਹੈ, ਜਨਤਾ ਦੇ ਹੱਥ ਹੈ, ਜਿਹੋ ਜਿਹਾ ਕੰਮ ਨਹੀਂ ਕਰਨਾ ਫਿਰ ਲੋਕਾਂ ਨੇ ਇੱਦਾਂ ਹੀ ਕਰਨਾ ਜੀ, ਫਿਰ ਜਨਤਾ ਨੇ ਇੱਦਾਂ ਹੀ ਕਰਨਾ।
ਅੱਛਾ, ਲੋਕ ਜਿਹੜੇ ਇਲਜ਼ਾਮ ਲਾਉਂਦੇ ਸੀਗੇ ਬਈ ਜੀ ਜਿਹੜੇ ਦੂਜੇ ਸਟੇਟਾਂ ਵੀ ਜਾ ਕੇ ਸਾਡਾ ਖਰਚਾ ਕੀਤਾ ਜਾ ਰਿਹਾ, ਜਹਾਜ਼ ਘੁਮਾਇਆ ਜਾ ਰਿਹਾ, ਸੱਚ ਸੀ ਨਾ ਉਹ?
ਇਹ ਵੀ ਸੱਚ ਹੈ ਜੀ। ਹਾਂਜੀ, ਉਹੀ ਪੈਸੇ ਉਰੇ ਲਾਉਂਦੇ, ਉਹੀ ਪੈਸੇ ਇੱਥੇ ਖਰਚ ਕਰਦੇ,
ਹਾਂ, ਜਿਹੜਾ ਪੈਸਾ ਉੱਧਰ ਲੱਗਿਆ, ਜੇ ਅੱਜ ਉਹ ਪੈਸਾ ਸਾਡੇ ਸੜਕਾਂ ਤੇ ਲੱਗਿਆ ਹੁੰਦਾ, ਲੋਕਾਂ ਨੇ ਰੱਜ ਕੇ ਵੋਟ ਪਾਉਣੀ ਸੀ।
ਵੋਟ ਪਾਉਣੀ। ਹਾਂਜੀ ਹਾਂਜੀ ਹਾਂਜੀ,
ਸਹੀ ਗੱਲ ਹੈ ਜੀ? ਕਿਉਂ ਜੀ ਸਰ, ਸਹੀ ਗੱਲ ਕਹਿ ਰਹੇ ਜਿਹੜੇ ਬਜ਼ੁਰਗ ਕਹਿ ਰਹੇ ਆ?
ਨਾ ਠੀਕ ਹੈ ਜੀ। ਬੋਲ ਪਾਇਆ ਦੱਸ, ਬੋਲ ਹੈ ਦੱਸ, ਤੂੰ ਸਾਡਾ ਦੱਸਦੇ ਵੀ ਸੜਕ ਟੁੱਟੀ ਹੋਈ ਸਾਡੀ।
ਅਸੀਂ ਤਾਂ ਭਾਈ ਸਾਹਿਬ ਇਹੀ ਕਹਿੰਦੇ ਆ ਵੀ ਦੇਖੋ ਜਿਹੜਾ ਰੋਪੜ ਸ਼ਹਿਰ ਆ, ਇਹਦੇ ਘੱਟੋ ਘੱਟ ਸਾਰ ਲੈਣੀ ਚਾਹੀਦੀ ਆ। ਸੜਕਾਂ ਦਾ ਇੰਨਾ ਬੁਰਾ ਹਾਲ ਆ, ਦੇਖੋ ਸਾਡੇ ਸੋਟੀਆਂ ਸੁੱਟੀ ਫਿਰਦੇ ਆ ਜੀ। ਮਤਲਬ ਅਸੀਂ ਨਾ ਤਾਂ ਸਕੂਟਰ ਤੇ ਬੈਠ ਸਕਦੇ ਆ, ਨਾ ਸਾਈਕਲ ਚਲਾ ਸਕਦੇ ਆ। ਮਤਲਬ ਕੋਈ ਜਮੇ ਹੀ ਰਿਪੇਅਰ ਨਹੀਂ ਹੋ ਰਹੀ ਕੋਈ। ਪਾਣੀ ਦਾ ਬਹੁਤ ਬੁਰਾ ਹਾਲ ਆ, ਗੰਦਾ ਆ ਰਿਹਾ ਪਾਣੀ, ਸਫਾਈ ਦਾ ਵੀ ਇਸ ਤਰ੍ਹਾਂ ਹੀ ਹਾਲ ਆ।
ਅੱਛਾ,
ਤੇ ਜਿਹੜੀ ਆਹ ਰੋਡ ਆ, ਇੱਥੇ ਸੀਨੀਅਰ ਸਿਟੀਜ਼ਨ ਸਾਰੇ ਪਹਿਲਾਂ ਸੈਰ ਕਰਨ ਜਾਂਦੇ ਤੇ ਹੁਣ ਜਾ ਹੀ ਨਹੀਂ ਸਕਦੇ। ਜਦ ਉਹ ਸਾਰ ਟੁੱਟਿਆ, ਅਗਲਾ ਉੱਥੇ ਡਰਦਾ ਮਾਰਾ ਵਿਚਾਲੇ ਗੱਡੀ ਚਲਾਉਂਦਾ।
ਆ ਕਿਹਾ ਕਿ ਅਗਲਾ ਕਹਿੰਦਾ ਵੀ ਘਰੇ ਬੈਠ ਜੀ, ਐਵੇਂ ਹੱਡੀ ਪਸਲੀਆਂ ਚਲਾਈ ਹੋਊਗੀ।
ਹਾਂ, ਘਰੇ ਅੱਜ ਤਾਂ ਹੁਣ ਅਸੀਂ ਬੈਠ ਕੇ ਆ ਪੁਲ ਦੇ ਪਰਲੇ ਪਾਸੇ ਫੁੱਟਪਾਥ ਤੇ ਸੜਕ ਤੇ ਚੱਲ ਜਾਣਾ। ਅੱਗੇ ਅਸੀਂ ਹੈੱਡ ਤੱਕ ਜਾ ਕੇ ਆਉਂਦੇ ਤੇ 2.5-3 ਕਿਲੋਮੀਟਰ ਹੈੱਡ ਆ, ਅਸੀਂ ਘੁੰਮ ਕੇ ਆਉਂਦੇ ਸੀ ਪੂਰਾ, ਹੁਣ ਜਾ ਹੀ ਨਹੀਂ ਸਕਦੇ।
ਅੱਛਾ, ਮੌਸਮ ਵਿਭਾਗ ਵੱਲੋਂ ਵੱਡੀ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਹੈ ਕਿ ਬਿਲਕੁਲ ਜਿਹੜਾ ਪਹਿਲਾਂ ਜਿਹੜਾ ਮੀਂਹ ਪਿਆ ਸੀਗਾ, ਬਾਰਿਸ਼ਾਂ ਪਈ ਸੀ, ਉਹਦੇ ਵੀ ਜ਼ਿਆਦਾ ਆਉਣਗੀਆਂ ਇਸ ਵਾਰੀ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਹੀ ਆਉਣਾ ਐਤਕੀ। ਦੇਖੋ ਇੱਕ ਤਾਂ ਸਭ ਤੋਂ ਮੇਨ ਜਿਹੜੀ ਤਰਾਸਦੀ ਇਹੀ ਆ ਸੜਕਾਂ ਦੀ ਵੀ ਜਿਹੜੀ ਡਿਸਪੋਜ਼ਲ ਆ, ਜਿੱਥੇ ਸੜਕਾਂ ਦੇ ਝਰਨੇ ਲੱਗੇ ਹੋਏ ਆ, ਪਾਣੀ ਪੈਂਦਾ ਨਹਿਰ 'ਚ ਜਾ ਨਹਿਰ ਨਹਿਰ 'ਚ ਪਾਣੀ ਕੀ ਸਿੱਟ ਸਕਦਾ, ਬਰਸਾਤੀ ਪਾਣੀ ਨਹਿਰ 'ਚ ਸੁੱਟਣ ਲੱਗੇ ਕਿਆ ਇਹਨੂੰ ਇਤਰਾਜ਼ ਆ। ਉਹ ਸਾਰੇ ਤੁਸੀਂ ਦੇਖੋ ਕਦੇ ਤੁਹਾਨੂੰ ਝਰਨਾ ਮਿਲੂਗਾ ਖਾਲੀ?
ਕੋਈ
ਕੋਈ ਹੈ ਹੀ ਨਹੀਂ ਕੋਈ ਵੀ।
ਹੈ ਨਹੀਂ।
ਪਾਣੀ ਇਕੱਠਾ ਹੋ ਜਾਂਦਾ, ਛੱਲ ਮਾਰਦਾ, ਟੁੱਟ ਜਾਂਦੀਆਂ ਸਾਰੀਆਂ ਨਹਿਰਾਂ, ਬਹੁਤ ਨੁਕਸਾਨ ਹੁੰਦਾ। ਪਹਿਲਾਂ ਬੇਟ ਲਾਏ ਵੀ ਹੁੰਦੇ ਤੇ ਉਹ ਸਾਫ਼ ਸਫਾਈ ਕਰੀ ਜਾਂਦੇ ਤੇ ਉਹਦੇ ਕਰਕੇ ਸੜਕਾਂ ਦਾ ਨੁਕਸਾਨ ਨਹੀਂ ਤਾਂ ਹੁੰਦਾ ਕੋਈ।
ਬਾਰਿਸ਼ ਦਾ ਪਾਣੀ ਜਾਣੀ ਕਿ ਨਹਿਰ 'ਚ ਜਾਵੇ, ਕੋਈ ਇਤਰਾਜ਼ ਨਹੀਂ ਹੈ।
ਹਾਂ, ਇਤਰਾਜ਼ ਨਹੀਂ ਹੋਣਾ ਚਾਹੀਦਾ। ਸਾਡਾ ਸ਼ਹਿਰ ਡੁੱਬ ਰਿਹਾ, ਬਰਸਾਤੀ ਪਾਣੀ ਨਾਲ ਡੁੱਬ ਰਿਹਾ ਸਾਨੂੰ। ਜੇ ਇਹੀ ਪਾਣੀ ਨਹਿਰ 'ਚ ਸਿੱਟ ਦੋ ਤਾਂ ਸਾਡਾ ਸਾਰੇ ਸ਼ਹਿਰ ਦਾ ਬਚਾਅ ਹੋ ਸਕਦਾ, ਸਾਰਾ ਰੋਪੜ ਸ਼ਹਿਰ ਤਾਂ ਬਹੁਤ ਵਧੀਆ ਬਣ ਸਕਦਾ।
ਲੇਕਿਨ ਆਹੀ ਅੱਜ ਥੋੜ੍ਹੀ ਜਿਹੀ ਬਾਰਿਸ਼ ਪੈ ਜਾਂਦੀ ਆ, ਸੀਵਰ ਉਛਲਣ ਲੱਗ ਜਾਂਦੇ ਆ।
ਪਰ ਇੱਕ ਗੱਲ ਹੈ, ਪਿਛਲੀਆਂ ਸਰਕਾਰਾਂ ਦੀ ਜੇ ਗੱਲ ਕਰੀਏ ਨਾ, ਤਾਂ ਉਹਨਾਂ ਵੱਲੋਂ ਸਮੇਂ ਸਮੇਂ ਤੇ ਸਿਰ ਕੰਮ ਕੀਤੇ ਵੀ ਜਾਂਦੇ ਸੀਗੇ।
ਕਰਦੇ ਤੇ, ਪਰ ਹੁਣ ਤਾਂ ਜੀ ਕਾਫੀ ਚਿਰ ਹੋ ਗਿਆ, ਹੁਣ ਤਾਂ ਕਿਸੇ ਨੇ ਕੁਝ ਨਹੀਂ ਕਰਿਆ। ਐਵੇਂ ਕਹੀਏ ਅਸੀਂ ਆਮ ਨੂੰ ਵੀ ਕਹੀਏ ਜੀ, ਤੇ ਪਹਿਲਾਂ ਜਿਹੜੀ ਸਰਕਾਰ ਸੀ ਉਹਨੇ ਵੀ ਕੁਝ ਨਹੀਂ ਕਰਿਆ ਹੈਗਾ। ਆ ਉਹਨਾਂ ਦੀ ਦੇਣ ਆ, ਜੇ ਆ ਝਰਨੇ ਝੋਨੇ ਡਿਸਪੋਜ਼ਲ ਬਣਾਈ ਹੁੰਦੀ ਕਿਤੇ ਨਾ, ਤੇ ਸੜਕਾਂ ਕਾਹਨੂੰ ਟੁੱਟਦੀਆਂ ਟੁੱਟਦੀਆਂ।
ਅੱਛਾ, ਲੋਕ 2 ਸਾਲ ਦਾ ਬੋਲੇ ਨਹੀਂ ਹੈਗੇ, ਪਰ ਲੋਕ ਹੁਣ ਬੋਲਣੇ ਸ਼ੁਰੂ ਕਰ ਦਿੱਤਾ।
ਹੋ ਗਏ ਤਾਂ ਆਹ ਮਹਾਸ਼ਰਫ ਹੀ ਹੋਇਆ।
ਕੱਲੀ ਬਿਜਲੀ ਦੇ ਸਿਰ ਤੇ ਗੱਲ ਨਹੀਂ ਬਣਦੀ ਸੀਗੀ।
ਬਿਜਲੀ ਨਾਲ ਕੁਝ ਨਹੀਂ ਹੋਣਾ ਜੀ। ਬਿਜਲੀ ਦਾ ਸਸਤੀ ਕਰ ਦਿੰਦੇ, ਮੁਫਤ ਨਾ ਕਰਦੇ, ਚਲੋ ਸਾਰਿਆਂ ਦੇ ਸਰੀ ਜਾਂਦਾ, ਸਭ ਤੋਂ ਵਧੀਆ ਤਾਂ ਉਹ।
ਤੇ ਜਿਹੜੇ ਸਾਡੇ ਵੀ ਇੱਕੋ ਬੇਨਤੀ ਹੈ ਵੀ ਹੁਣ ਅਸੀਂ ਵੀ ਹੁਣ ਤੱਕ 2-3 ਸਾਲ ਤੱਕ ਅਸੀਂ ਸੋਚਿਆ ਵੀ ਹੁਣ ਸੁਧਾਰ ਹੋਊਗਾ, ਹੁਣ ਸੁਧਾਰ ਹੋਊਗਾ, ਪਰ ਲੇਕਿਨ ਜਦੋਂ ਅਸੀਂ ਆਪ ਖੁਦ ਆਪਣੀਆਂ ਗੱਡੀਆਂ ਲੈ ਕੇ ਜਾਂਦੇ ਹਾਂ, ਪਿੰਡਾਂ ਜਾਂਦੇ ਹਾਂ, ਜੈਲਸੀ ਨਗਰ ਦੇ ਵਿੱਚ ਜਾਂਦੇ ਹਾਂ, ਜਦ ਖੱਡਿਆਂ ਦੇ ਵਿੱਚ ਵੱਜਦੀਆਂ ਸਾਡੀਆਂ ਗੱਡੀਆਂ, ਮੋਟਰਸਾਈਕਲ, ਕਾਰਾਂ, ਕਈ ਲੋਕ ਤਾਂ ਗਿਰ ਗਿਰ ਕੇ ਵੀ ਫੱਟੜ ਹੋ ਚੁੱਕੇ ਆ, ਹਸਪੀਟਲਾਂ ਦੇ ਵਿੱਚ ਜਾਈ ਜਾਈ ਜਾਂਦੇ ਆ। ਪਰ ਲੇਕਿਨ ਮੈਂ ਚਾਹਾਂਗਾ ਕਿ ਬਿਲਕੁਲ ਹੁਣ ਥੋੜ੍ਹਾ ਸਮਝ ਲਓ, ਜਿਹੜਾ ਕੁਝ ਪਿੱਛੇ ਹੋ ਗਿਆ ਉਹਨੂੰ ਭੁੱਲ ਜਾਓ, ਹੁਣ ਕੰਮ ਕਰ ਲਓ। ਜੇ ਸਾਡਾ ਸਾਰੇ ਪਾਸੇ ਪੱਕਾ ਹੋਵੇ, ਵਧੀਆ ਸਾਫ਼ ਸੁਥਰੀ ਜਗ੍ਹਾ ਹੋਵੇ, ਤਾਂ ਸਾਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ। ਲੋਕਾਂ ਨੇ ਵੋਟ ਘਰੇ ਜਾ ਕੇ ਪਾਉਣੀ ਹੈ, ਆਪਣੇ ਆਪ ਬੂਥ 'ਤੇ ਜਾ ਕੇ ਪਾਉਣੀ ਹੈ। ਇਸ ਕਰਕੇ ਲੋਕਾਂ ਦਾ ਕਹਿਣਾ ਹੈ ਕਿ ਹੜ੍ਹ ਦੁਬਾਰੇ ਆਉਣੇ ਸ਼ੁਰੂ ਹੋ ਗਿਆ ਤੇ ਜਿਹੜਾ ਰਿਪੇਅਰ ਮੁਰੰਮਤ ਦਾ ਕੰਮ ਹੈ, ਉਸ ਨੂੰ ਪੂਰਾ ਕੀਤਾ ਜਾਵੇ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ ਸਰਹੰਦ ਨਹਿਰ ਦੇ ਕਿਨਾਰੇ।